ਉਹ ਚੰਗਾ ਮਰਤਰੀ ਬੰਦਾ ਸੀਗਾ ਉਹ ਕਹਿੰਦਾ ਤੁਸੀਂ ਦਰਬਾਰ ਸਾਹਿਬ ਜਾਓ ਦਰਬਾਰ ਸਾਹਿਬ ਜਾਓ ਤੇ ਪ੍ਰਗਰਮਾ ਕਰੋ ਉੱਥੇ ਨਾ ਬੇਰੀ ਸਾਹਿਬ ਥਲੇ ਇਸ਼ਨਾਨ ਕਰੋ ਮੇਰੇ ਕੋਲ ਥੋੜਾ ਚੱਲਣਾ ਤੇ ਬਹਿਣਾ ਪੈਂਦਾ ਸੀ ਅਹੀਂ ਹਿੰਦਾ ਅੱਠ ਐਤਮਾਰ ਉੱਥੇ ਗਏ ਜਨ ਬੇਤਾ ਇਸ਼ਨਾਨ ਕਰਦੇ ਮੈਨੂੰ ਕੁਝ ਫਰਕ ਨਹੀਂ ਪਿਆ ਅਹੀਂ ਆਖਿਆ ਵੀ ਉਮਰ ਹੋਈ ਆ 50 60 ਸਾਲ ਉਮਰ ਆਈ ਆ 10 ਸਾਲ ਪਹਿਲੋ ਮਰ ਜਾਈਂ ਚਰਚ ਨਹੀਂ ਜਾਣਾ ਚਰਚ ਨਹੀਂ ਜਾਣਾ 10 ਸਾਲ ਪਹਿਲਾਂ ਮਰ ਗਿਆ ਅੱਦਲ ਤੋਂ ਮਲਕ ਨੂੰ ਚਰਚ ਨਹੀਂ ਜਾਣਾ ਸਾਰੇ ਪੀੜਾਂ ਦੇ ਚੱਲ ਕੇ ਮੰਦਿਰਾਂ ਚੱਲ ਗਏ ਮਸਜਿਦਾਂ ਤੱਕ ਗਏ ਤੇ ਵੀ ਇਹ ਚਰਚ ਨਹੀਂ ਜਾਣਾ ਲੇਕਿਨ ਪੀਰਾਂ ਦੇ ਵੀ ਲੈ ਕੇ ਗਏ ਇੱਕ ਬਾਲਾ ਜੀ ਹੈ ਇੱਕ ਜਗ੍ਹਾ ਰਾਜਸਥਾਨ ਚ ਉੱਥੋਂ ਦਿੱਲੀੋਂ 22 ਰੋਡ ਮੈਨੂੰ ਲੈ ਕੇ ਜਾਂਦੇ ਰਹੇ ਕਿ ਉੱਥੋਂ ਠੀਕ ਹੋ ਜਾਂਦੇ ਆ ਬੜੀ ਵੱਡੀ ਹਿੰਦੂ ਮਤ ਵਿੱਚ ਬਹੁਤ ਵੱਡੀ ਜਗ੍ਹਾ ਵਾ ਬਾਲਾ ਜੀ ਹਨੂਮਾਨ ਦੀ ਜਗ੍ਹਾ ਉੱਥੇ ਵੀ ਮੈਨੂੰ ਲੈ ਕੇ ਜਾਂਦੇ ਰਹੇ ਤੇ ਉੱਥੇ ਵੀ ਚਾਰ ਵਾਰਾਂ ਗਏ ਕੁਝ ਫਰਕ ਨਹੀਂ ਪਿਆ ਲੋਕੀ ਕਹਿੰਦੇ ਕਿ ਇੱਕ ਪੈਸੇ ਦੇ ਕੇ ਖਰੀਦ ਲੈਂਦੇ ਆ ਅਜਿਹੇ ਕਰੋੜਪਤੀ ਸਾਨੂੰ ਕੌਣ ਖਰੀਦ ਸਕਦਾ ਖੁਦਾਵੰ ਪ੍ਰਭ ਯਸ਼ਮਸੀ ਜੀ ਦੇ ਜ਼ਿੰਦਾ ਤੇ ਜਲਾਲੀ ਨਾਮ ਦੇ ਵਿੱਚ ਆਪ ਜੀ ਨੂੰ ਮੇਰੇ ਵੱਲੋਂ ਪਿਆਰ ਭਰਿਆ ਸਲਾਮ ਮਹਿਜ ਕੁਬਤ ਤੁਸੀਂ ਹੋ ਇਸ ਵੇਲੇ ਵਿਜ਼ਨਰੀ ਰੇਡੀਓ ਟੀਵੀ ਦੇ ਤੇ ਹਮੇਸ਼ਾ ਦੀ ਤਰ੍ਹਾਂ ਅੱਜ ਇੱਕ ਹੋਰ ਨਵੀਂ ਗਵਾਹੀ ਨੂੰ ਲੈ ਕੇ ਤੁਹਾਡੇ ਵਿੱਚ ਹਾਜ਼ਰ ਸੋ ਅੱਜ ਮੇਰੇ ਨਾਲ ਇਸ ਵਕਤ ਮੌਜੂਦ ਨੇ 브ਦਰ ਕੁਲਵੰਤ ਸਿੰਘ ਗਿਲਜੀ ਸਵਾਉ ਗੱਲਬਾਤ ਕਰਦੇ ਹੋ 브ਦਰ ਕੁਲਵੰਤ ਸਿੰਘ ਗਿਲਜੀ ਦੇ ਨਾਲ ਉਹਨਾਂ ਦੇ ਜੀਵਨ ਦੀ ਕਹਾਣੀ ਨੂੰ ਸੋ ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਵਿਜ਼ਨਰੀ ਰੇਡੀਓ ਟੀਵੀ ਦੇ ਜੈ ਐਮਸੀ ਜੈ ਐਮਸੀ ਜੀ ਸੋ ਮੈਂ ਚਾਹੁੰਨਾ ਕਿ ਅੱਜ ਜੇਵੇਂ ਤੁਸੀਂ ਆਪਣੀ ਗਵਾਹੀ ਨੂੰ ਸ਼ੇਅਰ ਕਰਨ ਲਈ ਮੇਰੇ ਨਾਲ ਇਸ ਅਗੱਤ ਮੌਜੂਦ ਹੋ ਕੀ ਕਾਰਨ ਹੋਇਆ ਕਿ ਤੁਸੀਂ ਮਸੀਹਤ ਦੇ ਵਿੱਚ ਆਏ ਕਿਉਂ ਤੁਸੀਂ ਚਰਚੇ ਦੇ ਵਿੱਚ ਜਾਣਾ ਸ਼ੁਰੂ ਕੀਤਾ ਕਿਉਂਕਿ ਤੁਹਾਡੇ ਪਹਿਰਾਵੇ ਤੋਂ ਵੀ ਔਰਤ ਸਿਰ ਦੇ ਉੱਤੇ ਪਗੜੀ ਆ ਪਤਾ ਚੱਲਦਾ ਕਿ ਤੁਸੀਂ ਇੱਕ ਸਿੱਖ ਪਰਿਵਾਰ ਦੇ ਵਿੱਚੋਂ ਸੀ ਵੀਰ ਜੀ ਅਸੀਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ ਮੇਰਾ ਨਾਮ ਕੁਲਵੰਤ ਸਿੰਘ ਹੈ ਜੀ ਤੇ ਅਸੀਂ ਸਾਰੇ ਪਰਵਾਨੇ ਅਮਰਦਤ ਸ਼ਹਿ ਗਿਆ ਸੀ ਪਹਿਲਾਂ ਤੇ ਫਿਰ ਅਸੀਂ 18 ਸਾਲ ਗੁਰਦਾਰੇ ਚ ਵੀ ਰਹੇ ਲੇਕਿਨ ਗੁਰਦਾਰੇ ਚ ਵੀ ਰਹੇ ਕਿ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਆ ਸੀਗਾ ਸ਼ੈਤਾਨ ਸਾਨੂੰ ਬਹੁਤ ਪਰੇਸ਼ਾਨ ਕਰਦਾ ਸੀਗਾ ਕਦੀ ਅਸੀਂ ਮੈਂ ਬਿਮਾਰੀ ਰਿਨਾ ਸੀ ਬਹੁਤ ਜਿਆਦਾ 4 5 7 ਰੈਗੂਲਰ ਬਿਮਾਰੀਆਂ ਤੁਹਾਨੂੰ ਤਾਂ ਲੱਗਿਆ ਆਪਣਾ ਪਿੰਡ ਸੀਗਾ ਮੈਂ ਬਟਾਲੇ ਪੜਦਾ ਰਹਾ ਮੈਂ ਗ੍ਰੈਜੂਏਸ਼ਨ ਬਟਾਲੇ ਤੋਂ ਕੀਤੀ ਫਿਰ ਬਟਾਲੇ ਤੋਂ ਗ੍ਰੈਜੂਏਸ਼ਨ ਕਰਕੇ ਮੈਨੂੰ ਨਾ ਜੋੜੀਸਾ ਵਿੱਚ ਜੌਬ ਮਿਲ ਗਿਆ ਓਡੀਸ਼ਾ ਵੀ ਬਹੁਤ ਫੇਮਸ ਆਰਾਊਂਡ ਰੌਡਰ ਕਲਾਸਟੀਲ ਪਲਾਂਟ ਆ ਓਡੀਸ਼ਾ ਵਿੱਚ ਗਵਰਨਮੈਂਟ ਦਾ ਪਲਾਂਟ ਹੈ ਉੱਥੇ ਮੈਨੂੰ ਜੌਬ ਮਿਲ ਗਈ ਮੈਂ ਤੁਹਾਨੂੰ ਬਤਾਉਂਦਾ ਈਟਵੀ ਕੀਤੀ ਸੀ ਵੈਲਡਿੰਗ ਦੀ ਉੱਥੇ ਮੈਨੂੰ ਵੈਲਡਿੰਗ ਦਾ ਕੰਮ ਮਿਲ ਗਿਆ ਗਵਰਨਮੈਂਟ ਦਾ ਪਲਾਂਟ ਐਸ ਉੱਥੇ ਮੈਂ ਜੌਬ ਕਰਦਾ ਸੀ 3-4 ਸਾਲ ਜੌਬ ਕੀਤੀ ਤੇ ਫਿਰ ਉੱਥੇ ਮੈਨੂੰ ਬ ਕਾਫੀ ਪਰੇਸ਼ਾਨ ਹੋ ਗਿਆ ਤੇ ਮੈਰਿਜ ਵੀ ਉਸ ਤੋਂ ਬਾਅਦ ਹੋਈ ਬੱਚੇ ਵੀ ਹੋ ਗਏ ਉਸ ਤੋਂ ਬਾਅਦ ਮੈਂ ਬਿਮਾਰ ਰਹਿਣਾ ਸ਼ੁਰੂ ਹੋ ਗਿਆ ਜੀ ਹਾਂ ਬਿਮਾਰ ਰਹਿਣਾ ਸ਼ੁਰੂ ਹੋ ਗਿਆ ਤੇ ਉਸ ਤੋਂ ਬਾਅਦ ਫਿਰ ਇੰਨਾ ਉੱਥੇ ਇਲਾਜ ਕਰਾਇਆ ਡਾਕਟਰਾਂ ਵਗੈਰਾ ਅਮਰ ਸ਼ਕਿਆ ਸੀ ਸਾਰੇ ਪਰਿਵਾਰ ਨੇ ਅਸੀਂ ਇਲਾਜ ਕਰਾਇਆ ਤੇ ਕੋਈ ਫਰਕ ਨਹੀਂ ਪੈ ਰਿਹਾ ਕਿਤੇ ਵੀ ਬਿਮਾਰੀ ਨਹੀਂ ਮਿਲਦੀ ਕਿਸੇ ਰਿਪੋਰਟ ਚ ਕੋਈ ਬਿਮਾਰੀ ਨਹੀਂ ਸੀ ਆਉਂਦੀ ਓਕੇ ਹਾਂਜੀ ਤੇ ਉਸ ਤੋਂ ਬਾਅਦ ਬੱਚੇ ਦਿੱਲੀ ਕੋਲ ਜੌਬ ਕਰਦੇ ਸੀਗੇ ਤੇ ਮੈਂ ਫਿਰ ਉਤੋਂ ਬੱਚਿਆਂ ਦੇ ਵਿਆਹ ਹੋ ਤਸੀ ਵਾਪਸ ਤੇ ਠੀਕ ਨਹੀਂ ਹੋ ਰਹੇ ਤੇ ਮੈਂ ਪੁਲਿਸਾ ਤੋਂ ਦਿੱਲੀ ਆ ਗਿਆ ਮੈਂ ਓਕੇ ਦਿੱਲੀ ਆ ਗਿਆ ਉੱਥੇ ਅਸੀਂ ਇੰਨਾ ਠੀਕ ਨਹੀਂ ਸੀ ਫਿਰ ਵੀ ਉੱਥੇ ਅਸੀਂ ਕਪੜੇ ਦਾ ਸ਼ੋਰੂਮ ਕੀਤਾ ਕਪੜੇ ਦੁਕਾਨ ਕੀ ਕੀ ਉੱਤੇ ਆ ਗਏ ਜਿਹੜੀ ਗਵਰਨਮੈਂਟ ਜੋਬ ਵੀ ਉੱਤੇ ਉਹ ਛੱਡਦੀ ਛੱਡਤੀ ਉਹ ਬਿਮਾਰੀ ਦੇ ਕਾਰਨ ਉਹ ਬਿਮਾਰੀ ਦਾ ਕਰਕੇ ਮੈਨੂੰ ਛੱਡਣੀ ਪੈ ਗਈ ਤੇ ਦਿੱਲੀ ਆ ਕੇ ਹੀ ਕਪੜੇ ਦਾ ਇੱਕ ਜੋਬ ਕੀਤਾ ਕੰਮ ਕੀਤਾ ਵੀਨ ਸਕਤਾ ਤੇ ਕਾਫੀ ਅਡਾ ਚੱਲ ਗਿਆ ਹੀ ਵਧੀਆ ਕੰਮ ਓਕੇ ਤੇ ਦਿੱਲੀ ਆ ਕੇ ਵੀ ਮੈਂ ਬੜਿਆਂ ਹਸਪਤਾਲਾਂ 'ਚ ਦਾਖਲ ਰਿਆ ਤੇ ਪਰ ਕਿ ਮੈਨੂੰ ਠੀਕ ਨਹੀਂ ਸੀ ਗਿਆ ਜੀ ਠੀਕ ਨਹੀਂ ਸੀ ਗਿਆ ਤੇ ਫਿਰ ਦਿੱਲੀ ਵੀ ੱਲਾ ਮਠਾ ਰਿੰਦਾ ਸੀ ਬਹੁਤ ਜ਼ਿਆਦਾ ਬੇਟੀ ਸੀ ਅਨਮੈਰਿਡ ਉਹ ਵੀ ਬਹੁਤ ਬਿਮਾਰ ਸੀਗੀ ਬੇਟਾ ਸੀ ਨਿਊਜ਼ੀਲੈਂਡ ਉਹ ਵੀ ਬਹੁਤ ਜ਼ਿਆਦਾ ਬਿਮਾਰ ਹੁੰਦਾ ਸੀ ਉਹਦਾ ਸਿਰ ਦਾ ਅੱਧਾ ਸਿਰ ਦਰਦ ਕਰਦਾ ਸੀਗਾ ਅਸੀਂ ਗੁਰਦਰ ਤੇ ਵਿਸ਼ਵਾਸ ਕਰਦੇ ਸੀਗੇ ਤੇ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਕਰਦੇ ਸੀਗੇ ਅਈਆ ਕਿ ਕਿਤੇ ਨਹੀਂ ਇਹ ਦਰ ਜਾਣਾ ਤੇ ਲੇਕਿਨ ਅਸਾਨੂੰ ਭਰੋਸਾ ਹੈਗਾ ਤੇ ਅਸੀਂ ਅੰਮ੍ਰਿਤਧਾਰੀ ਆ ਅਸੀਂ ਕਿਤੇ ਮੰਦਰ ਨਹੀਂ ਜਾਣਾ ਕਿਤੇ ਨਹੀਂ ਜਾਣਾ ਕਿਸੇ ਪੀਰਾਂ ਦੇ ਨਹੀਂ ਜਾਣਾ ਲੇਕਿਨ ਇਹੋ ਜਿਹੇ ਹਾਲਾਤ ਹੋਏ ਕਿ ਸਾਨੂੰ ਲਾਸ਼ ਆ ਕੇ ਕੋਈ ਕਹਿੰਦਾ ਕਿ ਤੁਸੀਂ ਮੰਦਰ ਚਲ ਜਾਓ ਜਾਂ ਪੀਰਾਂ ਦੇ ਜਾਓ ਅਸੀਂ ਕੁਪਸਾ ਮਜਬੂਰੀ ਨਾਲ ਸਭ ਜਗ੍ਹਾ ਜਾਣਾ ਪਿਆ ਸਾਨੂੰ ਇਹ ਬਿਮਾਰੀ ਕੀ ਸੀ ਤੁਹਾਨੂੰ ਕੀ ਪ੍ਰੋਬਲਮ ਕੀ ਸੀ ਤੁਹਾਨੂੰ ਪਰ ਕਿੱਥੋਂ ਸ਼ੁਰੂ ਹੋਈ ਸੀ ਤੁਹਾਡੀ ਪ੍ਰੋਬਲਮ ਫਿਰ ਜੀ ਕੋਈ ਨਾ ਮੈਡੀਕਲ ਚ ਅਸੀਂ ਜਗਾ ਜਗਾ ਹਸਪੀਟਲ ਚ ਅਸੀਂ ਜਾਂਦੇ ਰਹਿਆ ਤੇ ਸਾਰੇ ਟੈਸਟ ਹੁੰਦੇ ਰਿਹਾ ਕੁਝ ਨਹੀਂ ਸੀ ਆਉਂਦਾ ਡਾਕਟਰਾਂ ਦੀ ਸਮਝ ਕੋਈ ਸਮਝੋ ਬਾਰ ਸੀਗਾ ਤੇ ਇਸ ਕਰਕੇ ਮੇਰੇ ਕੋ ਥੋੜਾ ਵੀ ਤੁਰਿਆ ਨਹੀਂ ਜਾਂਦਾ ਦਿਨ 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 ਵੀਕ ਵੀਕ ਹੁੰਦਾ ਜਾਂਦਾ ਸੀਗਾ ਬਹੁਤ ਜ਼ਿਆਦਾ ਵੀਕੇ ਚੱਲ ਫਿਰ ਨਹੀਂ ਸਕਦਾ ਤੇ ਮੈਂ ਜਿੱਦਾਂ ਕਲਕੱਤੇ ਵੀ ਦਾ ਹਸਪੀਟਲ ਚ ਦਾਖਲ ਰਿਹਾ ਓਡੀਸ਼ਾ ਵੀ ਰਿਹਾ ਉਸ ਤੋਂ ਬਾਅਦ ਫਿਰ ਇਹ ਮੈਨੂੰ ਸਾਡੇ ਉਹ ਘਰ ਦੇ ਦਿੱਲੀ ਲੈ ਕੇ ਦਾਖਲ ਕੀਤਾ ਕੁਝ ਡਾਕਟਰਾਂ ਦੇ ਕੋਈ ਸਮਝ ਨਹੀਂ ਆਉਂਦੀ ਮੇਰਾ ਨਾ ਬੋਨ ਮੈਰੋ ਦਾ ਟੈਸਟ ਲਾਸ਼ ਨਾ ਉੱਥੇ ਬਿਮਾਰੀ ਦਾ ਪਤਾ ਚੱਲ ਜਾਂਦਾ ਉਹ ਵੀ ਇੱਕ ਵਾਰਾਂ ਬੋਨ ਮੈਰੋ ਟੈਸਟ ਦੇ ਪੈਸੇ ਦਿੱਤੇ ਲੇਕਿਨ ਡਾਕਟਰ ਕਹਿੰਦੇ ਸੀ ਪਤਾ ਨਹੀਂ ਤਿੰਨ ਵਾਰਾਂ ਬੋਨ ਮੈਰੋ ਟੈਸਟ ਕੀਤਾ ਫਿਰ ਵੀ ਜੀ ਮੇਰਾ ਨਾ ਐ ਐਮ ਆਰ ਆਈ ਇੱਥੇ ਆਣ ਕੇ ਅੰਮ੍ਰਿਤਸਰ ਸਕਾਟ ਹਸਪਤਾਲ ਜਿਹੜਾ ਕਿ ਮੇਰੇ ਕੋਲ ਸਾਰੇ ਪੇਪਰ ਆ ਗਿਆ ਐਮ ਆਰ ਆਈ ਕੀਤਾ ਉਹਨਾਂ ਇੱਕ ਵਾਰ ਆਮਨੇ ਮਸ਼ੀਨ ਚ ਪਾਇਆ ਤੇ ਉਹ ਡਾਕਟਰ ਕਹਿੰਦੇ ਕੁਝ ਨਹੀਂ ਆਇਆ ਲੇਕਿਨ ਬੰਦੇ ਨੂੰ ਪ੍ਰੋਬਲਮ ਆ ਔਰ ਵੱਡਾ ਡਾਕਟਰ ਡਾ ਉਹ ਆਇਆ ਤੇ ਉਹਨੇ ਆਖਿਆ ਵੀ ਨਹੀਂ ਦੁਬਾਰਾ ਕਰੋ ਦੁਬਾਰਾ ਵੀ ਕੋਈ ਨਾ ਫਿਰ ਹੰਦਾ ਨਹੀਂ ਕਰੋ ਫਿਰ ਸੇ ਇੱਕ ਹੀ ਵਾਰ ਲਈਓ ਨਾ ਉਹਨਾਂ ਮੈਨੂੰ ਤਿੰਨ ਵਾਰ ਟੈਸਟ ਕੀਤਾ ਮੇਰੇ ਕੁਝ ਨਹੀਂ ਆਇਆ ਮੈਨੂੰ ਪੀੜਾ ਪੂਰਾ ਦੇ ਸਭ ਜਗ੍ਹਾ ਫਿਰ ਕਰ ਮਜਬੂਰੀ ਹੋ ਗਈ ਕਿ ਹੁਣ ਜਾਣ ਜ਼ਰੂਰੀ ਆ ਲੇਕਿਨ ਪੀੜਾਂ ਦੇ ਵੀ ਲੈ ਕੇ ਗਏ ਇੱਕ ਬਾਲਾ ਜੀ ਹੈ ਇੱਕ ਜਗ੍ਹਾ ਰਾਜਸਥਾਨ ਚ ਉੱਥੋਂ ਦਿੱਲੀੋਂ ਬਾਈ ਰੋਡ ਮੈਨੂੰ ਲੈ ਕੇ ਜਾਂਦੇ ਰਹੇ ਉੱਥੋਂ ਠੀਕ ਹੋ ਜਾਂਦੇ ਆ ਬੜੀ ਵੱਡੀ ਹਿੰਦੂ ਮਤ ਵਿੱਚ ਬਹੁਤ ਵੱਡੀ ਜਗ੍ਹਾ ਵਾ ਬਾਲਾ ਜੀ ਹਨੂਮਾਨ ਦੀ ਜਗ੍ਹਾ ਉੱਥੇ ਵੀ ਮੈਨੂੰ ਲੈ ਕੇ ਜਾਂਦੇ ਰਹੇ ਤੇ ਉੱਥੇ ਵੀ ਚਾਰ ਵਾਰਾਂ ਗਏ ਕੋਈ ਫਰਕ ਨਹੀਂ ਪਿਆ ਜੀ ਲਾਸਟ ਅਸੀਂ ਦਿੱਲੀ ਦਿੱਲੀ ਵੀ ਹੋਰ ਵੀ بڑے ਹਸਪਤਾਲ ਦਿਖਾਇਆ ਤੋਂ ਫਿਰ ਬੱਚੇ ਕਹਿੰਦੇ ਕਿ ਸਾਡਾ ਪੂਰਾ ਪਰਿਵਾਰ ਥੇ ਇੱਥੇ ਅਮਰਤਾਰੀ ਸਾਰੇ ਭਰਾ ਵੀ ਇੱਥੇ ਲਾਇਮ ਨੰਬਰਸਰ ਵੀ ਹੁਣ ਤਾਂ ਲਾਸਟ ਪੁਆਇੰਟ ਆ ਤੇ ਮੇਰਾ ਬਚਨ ਦਾ ਕੋਈ ਪਤਾ ਨਹੀਂ ਦਿੱਲੀ ਵੀ ਜੰਨੀ ਪ੍ਰਾਪਰਟੀ ਵਿੱਚ ਆਏ ਦਿੱਲੀ ਵੀ ਆ ਕੇ ਸ਼ਾਪ ਕੀਤੀ ਸੀ ਕੱਪੜੇ ਦੀ ਉਹ ਵੀ ਵੇਚ ਮਿੱਟੀ ਦੇ ਪਾਵੇ ਜਾ ਕੇ ਬੱਚੇ ਬੱਚਿਆਂ ਦਾ ਕੋਈ ਪਤਾ ਨਹੀਂ ਜੀ ਕਿ ਜੋ ਪੂਰੀ ਫੈਮਿਲੀ ਇੱਥੇ ਤੁਸੀਂ ਆ ਜਾਓ ਬੱਚੇ ਬਾਹਰ ਸੀਗੇ ਉਹ ਇੱਥੇ ਆ ਗਏ ਅਸੀਂ ਇਥੇ ਆ ਕੇ ਫਿਰ ਮੰਨਾ ਮਰਦਾ ਕੀ ਨਹੀਂ ਕਰਦਾ ਫਿਰ ਉਹ ਕਹਿੰਦੇ ਕਿ ਇੱਕ ਇੱਥੇ ਹੈਗਾ ਸੀ ਸਿਆਣਾ ਤੇ ਉਹਨੂੰ ਖੜਾ ਕੇ ਵੇਖ ਲੋ ਓਕੇ ਕਿ ਜਾਦੂ ਚੂਣਾ ਕਿਤਾ ਕੁੱਤਾ ਹੋਵੇ ਤੇ ਉਹ ਵੀ ਬੱਲੇ ਇੱਥੇ ਜਿਹੜਾ ਅਸੀਂ ਹਨੂੰ ਸ਼ਰਮ ਬੜੀ ਆਉਂਦੀ ਕਿ ਅਸੀਂ ਕਦੇ ਗੁਰਦਵਾਰ ਸਾਹਿਬ ਇਲਾਵਾ ਹੋਰ ਕਿਤੇ ਗਏ ਨਹੀਂ ਸੀਗੇ ਉਹ ਸਿਆਣੇ ਨੂੰ ਬੁਲਾਇਆ ਤੇ ਉਹ ਕਹਿੰਦਾ ਕਿ ਤੁਸੀਂ ਤੁਹਾਡੇ ਘਰ ਹੀ ਦੇਖਾਉਣੇ ਆ ਅਸੀਂ ਨਵਾਂ ਨਵਾਂ ਇੱਥੇ ਆਏ ਹਾਂ ਨੂੰ 2-3 ਤਿੰਨ ਸਾਲ ਜੁ ਆਏ ਨੂੰ ਹੋਇਆ ਮਿਲ ਕੇ ਹੁਣ 3 ਸਾਲ ਉਹ ਤੁਹਾਨੂੰ ਮਹੀਨਾ ਦੋ ਮਹੀਨੇ ਆਏ ਨੂੰ ਹੋਏ ਸੀਗੇ ਜੀ ਅੰਮ੍ਰਿਤਸਰ ਵਿੱਚ ਤੇ ਇਹ ਕਿ ਹਿੰਦੂਆਂ ਦੇ ਜਿੱਥੇ ਰਹਿ ਰਿਆ ਸਾਰੇ ਹਿੰਦੂ ਫੈਮਲੀਆ ਨੇ ਗਿਆ ਇਹਨਾਂ ਕਹੇ ਬੰਦੇ ਪੜੇ ਲਿਖੇ ਬੰਦੇ ਆ ਆਉਂਦੇ ਢੋਲਗੀ ਸ਼ਾਣੇ ਵਜਾਉਂਦੇ ਪਿਆ ਉਹ ਜਦੋਂ ਖੜਾਉਂਦੇ ਨਾ ਬੜਾ ਰੌਲਾ ਪੈਂਦਾ ਢੋਲਕੇ ਆਂ ਵਜਦੀਆਂ ਸ਼ਾਣੇ ਵਜਦੇ ਆ ਤੇ ਉਹ ਠਾਈ ਥੋੜੀ ਇਹ ਵਜਾਉਂਦੇ ਆ ਤੇ ਉਹ ਆ ਕਹੇ ਵੀ ਹਾਨੂੰ ਹਾਨੂੰ ਨਹੀਂ ਤੂੰ ਗੱਲ ਨਹੀਂ ਬੰਨ੍ਹਦੀ ਸਾਡੇ ਕੋਲ ਦਿਲ ਨਹੀਂ ਮੰਨਦਾ ਸਾਡਾ ਉਹ ਕਹਿੰਦਾ ਕਿ ਵੱਲੇ ਦਾ ਬੰਦਾ ਸੀਗਾ ਤੇ ਉਹ ਕਹਿੰਦਾ ਕਿ ਜੋ ਮੇਰੇ ਘਰ ਖੜਾ ਦੋ ਉਹਦੇ ਘਰ ਵੀ ਬਜਬੂਰੀ ਨਾ ਵਿਚਾਰਦਾ ਕੱਚਾ ਕਮਰਾ ਸੀ ਲੈਟਰਨ ਬਾਥਰੂਮ ਇੰਸ ਐਸੇ ਕਿੱਦਾਂ ਰਹੇ ਚਾਰ ਪੰਜ ਦਿਨ ਸਾਨੂੰ ਪਤਾ ਵਾ ਤੁਸੀਂ ਉਹਨਾਂ ਦੇ ਘਰ ਦੇ ਵਿੱਚ ਰਹਿੰਦੇ ਰਹੇ ਜਿਹੜਾ ਜਿਆ ਸਿਆਣਾ ਸੀਗਾ ਹਾਂ ਤੇ ਉੱਥੇ ਵੀ ਸਾਨੂੰ ਉਹ ਕਹਿੰਦਾ ਕਿ ਮੇਰੇ ਵਾਸਤੇ ਬਾਹਰ ਆ ਮੈਨੂੰ ਠੀਕ ਮੇਰੇ ਕੋਲ ਨਹੀਂ ਹੁੰਦਾ ਠੀਕ ਬਾਅਦ ਚ ਫਿਰ ਇੱਕ ਹੋਰ ਸਿਆਣੇ ਨੂੰ ਬੁਲਾਇਆ ਉਹ ਚੰਗਾ ਅਮਰਤਾਰੀ ਬੰਦਾ ਸੀਗਾ ਉਹ ਕਹਿੰਦਾ ਤੁਸੀਂ ਦਰਬਾਰ ਸਾਹਿਬ ਜਾਓ ਜੀ ਦਰਬਾਰ ਸਾਹਿਬ ਜਾਓ ਤੇ ਪ੍ਰਗਰਮਾ ਕਰੋ ਉੱਥੇ ਨਾ ਬੇਰੀ ਸਾਹਿਬ ਥਲੇ ਇਸ਼ਨਾਨ ਕਰੋ ਮੇਰੇ ਕੋਲ ਥੋੜਾ ਚੱਲਣਾ ਤੇ ਬਹਿਣਾ ਪੈਂਦਾ ਸੀ ਅਹੀਂ ਅੰਦਾ ਅੱਠ ਐਤਮਾਰ ਉੱਥੇ ਗਏ ਜੰਤ ਬੇਹਤ ਇਸ਼ਨਾਨ ਕਰਤੇ ਮੈਨੂੰ ਕੁਝ ਫਰਕ ਨਹੀਂ ਪਿਆ ਹੁਣ ਉਹ ਕਹਿੰਦਾ ਹੋਰ ਫਿਰ ਆਡਾ ਕੇ ਰਿਸ਼ਤੇ ਆ ਰਿਹਾ ਉਹ ਕਹਿੰਦਾ ਤੁਸੀਂ ਚਰਚ ਜਾਓ ਇੱਕ ਵਾਰ ਓਕੇ ਅਹੀਂ ਆਖਿਆ ਵੀ ਉਮਰ ਹੋਈ ਆ 50 60 ਸਾਲ ਉਮਰ ਆਈ ਆ 10 ਸਾਲ ਪਹਿਲਾਂ ਮਰ ਜਾਈਂ ਚਰਚ ਨਹੀਂ ਜਾਣਾ ਓਕੇ ਚਰਚ ਨਹੀਂ ਜਾਣਾ 10 ਸਾਲ ਪਹਿਲਾਂ ਮਰ ਗਿਆ 10 ਸਾਲ ਮਰ ਗਿਆ ਕਿਵੇਂ ਚਰਚ ਨਹੀਂ ਜਾਣਾ ਸਾਰੇ ਪੀੜਾਂ ਦੇ ਚੱਲ ਗਏ ਮੰਦਿਰਾਂ ਚੱਲ ਗਏ ਮਸਜਿਦਾਂ ਤੱਕ ਗਏ ਤੇ ਵੀ ਅਹੀਂ ਚਰਚ ਨਹੀਂ ਜਾਣਾ ਤੇ ਵੀ ਜੀ ਫਿਰ ਉਹ ਕਰਦਿਆਂ ਸਾਰਾ ਫੋਰਸ ਕੀਤਾ ਤੇ ਤੁਸੀਂ ਨਹੀਂ ਚਰਚ ਚਲੋ ਮੇਰੇ ਵਾਈਫ ਦੇ ਕੋਈ ਰਿਲੇਟਿਵ ਸੀਗੇ ਉਹ ਥੋੜੇ ਕ੍ਰਿਸਚਨ ਮੰਨਦੇ ਸੀਗੇ ਫਿਰ ਮੈਨੂੰ ਚਰਚ ਵੀਰ ਕੇ ਲੈ ਕੇ ਗਏ ਓਕੇ ਵੀਰ ਇੱਕ ਪਾਸਟਰ ਸੀਗਾ ਉਹ ਚਰਚ ਚੁਰਚੇ ਨਹੀਂ ਲਾਉਂਦਾ ਉਹ ਕਰੀ ਪ੍ਰੇ ਕਰਦਾ ਦਿਨ ਰਾਤ ਓਕੇ ਉੱਥੇ ਮੈਂ ਜਾਣ ਲੱਗਾ ਤੇ ਉੱਥੇ ਜਿਹੜਾ ਸੀ ਨਾ ਮੇਰੇ ਪਰਿਸ਼ਤਾਨ ਸੀ ਉਹਨੂੰ ਉਹਨਾਂ ਨੇ ਹਾਜ਼ਰ ਕੀਤਾ ਉਹ ਬੋਲਿਆ ਓਕੇ ਉਹ ਬੋਲੇ ਕਿਤੇ ਨਹੀਂ ਸੀ ਬੋਲਦਾ ਉਥੋਂ ਬੋਲਿਆ ਉਹ ਤੇ ਉਹਨੇ ਹਾਜ਼ਰ ਕੀਤਾ ਪਾਸੇ ਗੋਲ ਗਏ ਤੇ ਉਹਨੇ ਉਹਨੂੰ ਕਾਫੀ ਕੱਢਿਆ ਉਹਨਾਂ ਤੋਂ ਕੱਢਿਆ ਤੇ ਫਿਰ ਉਹ ਉਹਨੇ ਕੱਢ ਰਿਹਾ ਫਿਰ ਆ ਜਾਂਦਾ ਸੀਗਾ ਇਹ ਝੂਠੇ ਹੁੰਦੇ ਨੇ ਕਹਿੰਦੇ ਹੁਣ ਨਹੀਂ ਆਵਾਂਗੇ ਪਰਿਸ਼ਤਾਨ ਜਿਹੜੇ ਨੇ ਹੁਣ ਨਹੀਂ ਆਵਾਂਗੇ ਫਿਰ ਆ ਜਾਂਦੇ ਸੀ ਇਹ ਓਕੇ ਤੇ ਮੈਂ ਬੜਾ ਪਰੇਸ਼ਾਨ ਬੜਾ ਪਰੇਸ਼ਾਨ ਫਿਰ ਕੁਝ ਠੀਕ ਹੋ ਗਿਆ ਸੀ ਤੇ ਉਤੋਂ ਬਾਅਦ ਅਹੀਂ ਥੋੜਾ ਠੀਕ ਹੋਇਆ ਤੇ ਸ਼ਾਪ ਕੀਤੀ ਤੇ ਥਰਡ ਸਪੋਰਟ ਤੇ ਜੀ ਉੱਥੇ ਵੀ ਦੀ ਸ਼ਾਪ ਕੀਤੀ ਤੇ ਉੱਥੇ ਸਾਡੇ ਕੋਲ ਹੁਣ ਕਸਟਮਰ ਆਉਂਦੇ ਆਂ ਕਿਹਾ ਸੀ ਮਸ਼ੀਨ ਨੂੰ ਮੰਨਣ ਦੇ ਪਿਆ ਜੀ ਹਾਂ ਤੇ ਉਹ ਆਂਦੇ ਠੀਕ ਆ ਮੰਨਣ ਦੇ ਪਿਆ ਕੋਈ ਗੱਲ ਨਹੀਂ ਤੇ ਲੇਕਿਨ ਇੱਕ ਇੱਕ ਸਾਡੇ ਮਸੀਹ ਕਸਟਮਰ ਆਇਆ ਉਹਨਾਂ ਨੇ ਫਿਰ ਤੁਸੀਂ ਚਰਚ ਨਹੀਂ ਜਾਂਦੇ ਚਰਚ ਉੱਛਲੇ ਜਾਂਦੇ ਘਰੇ ਪ੍ਰੇ ਕਰਦੇ ਚਰਚ ਕਿ ਲੈਣ ਜਾਣਾ ਫਿਰ ਆਂਦੇ ਨਹੀਂ ਤੁਸੀਂ ਇੱਕ ਵਾਰ ਚੱਲੋ ਸਾਡੇ ਨਾਲ ਤੇ ਉਹ ਇਹਨੂੰ ਬਟਾੜੇ ਲੈ ਗਏ ਤੇ ਫਿਰ ਅਸੀਂ ਦਾ 31 ਦਸੰਬਰ ਸੀਗੀ 31 ਦਸੰਬਰ 23 ਤੇ ਇਹ ਲੱਭਣ ਦੇ ਕਿ ਰਾਤ ਦੇ ਤੇ ਘੁੰਮ ਗਿਆ ਇਹ ਹੋਟਲ ਚੋ ਖਾਣਾ ਕੋਣਾ ਖਾ ਕੇ ਤੇ ਆਖਿਆ ਕਿ ਇੱਥੇ ਚਰਚ ਲੱਗੀ ਕਿ ਚਰਚ ਹੈ ਇਹ ਰਾਤ ਜੀ ਤੇ ਐ ਦੀ ਨੰਗੇ ਅਸੀਂ ਤੇ ਸਾਡਾ ਕੰਤ ਲੱਗ ਗਿਆ ਤੇ ਉਹ ਨੰਗੇ ਅੱਜ ਤੇ ਬਾਹਰ ਗਰੌਣ ਚ ਇੱਥੇ ਵਿਖਿਆ ਕਿ ਸਾਨੂੰ ਨਹੀਂ ਪਤਾ ਸਤਪਾਲ ਜੀ ਨੇ ਕੌਣ ਨੇ ਕੌਣ ਨੇ ਆਖਿਆ ਚਰਚ ਜਾਣਾ ਚਲ ਚਲ ਜਾਨੇ ਆ ਜੀ ਤੇ ਇੱਥੇ ਆ ਕੇ ਆਏ ਅਸੀਂ ਤਾਂ ਸਾਨੂੰ ਬਹੁਤ ਚੰਗਾ ਲੱਗਾ 1 ਵਜੇ 12:30 ਕੁਝ ਸਮਾਂ ਕੇ ਹਨ ਬਹੁਤ ਚੰਗਾ ਲੱਗਾ ਕਿ ਪਾਸਟਰ ਜੀ ਦਾ ਆਨੈਸਟ ਪਾਸਟਰ ਜੀ ਨੇ ਲੇਕਿਨ ਬਹੁਤ ਪ੍ਰੀਚੀ ਵਧੀਆ ਕਰਦੇ ਨੇ ਬਚਨ ਵੀ ਬੜੀਆ ਦੱਸਦੇ ਨੇ ਫਿਰ ਸਾਡੇ ਸਾਰਾ ਸਾਰਾ ਪਰਿਵਾਰ ਅੰਦੇ ਵੀ ਨਹੀਂ ਵਧੀਆ ਜਗ੍ਹਾ ਇੱਥੇ ਇੱਥੇ ਹੀ ਰੈਗੂਲਰ ਆਉਂਦਾ ਪਈ ਅੱਜ ਹੋਰ ਕੱਲ ਹੋਰ ਪਾਇਆ ਨਾਨੋ ਪਾਸਟਾ ਜੀ ਨੇ ਵਚਨ ਵੀ ਲੈ ਕੇ ਦਿੱਤੇ ਉਹ ਵੀ ਪੜਦੇ ਪੜਦੇ ਪੂਰੇ ਹੀ ਲੋਗੇ ਓਕੇ ਹਾਂ ਪੂਰੇ ਹੀ ਲੋਗੇ ਅਸੀਂ ਹੁਣ 1 ਸਾਲ ਹੋ ਗਿਆ ਇੱਕ ਗੋਲੀ ਤੱਕ ਨਹੀਂ ਖਾਧੀ ਇੱਕ ਸਾਲ ਹੋ ਗਿਆ ਚੰਗਿਆਈ ਮਿਲੀ ਹਾਂ ਉਹਤੇ ਜਦੋਂ ਬਾਜ 31 ਮਾਰਚ ਨੂੰ ਸਾਾਨੂੰ 31 ਦਸੰਬਰ ਨੂੰ ਪਾਸ਼ਟ ਜੀ ਨਾਲੋਂ ਇੱਕ ਸਾਲ ਹੋ ਗਿਆ ਓਕੇ ਹਾਂ ਤੇ ਹਾੜਾ ਦੂਜਾ ਸਾਲ ਦੂਜਾ ਮਹੀਨਾ ਦੂਜਾ ਸਾਲ ਸਟਾਰਟ ਹੋ ਗਿਆ ਲੇਕਿਨ ਸਾਰਾ ਟੱਬਰ ਹੀ ਲੋ ਗਿਆ ਬੇਟੀ ਬਹੁਤ ਬਿਮਾਰ ਹੁੰਦੀ ਸੀ ਮੈਂ ਦਿੱਲੀ ਗਿਆ ਤੇ ਬਹੁਤ ਜ਼ਿਆਦਾ ਬਾਅਦ ਚ ਬਿਮਾਰ ਹੋ ਗਈ ਉਹ ਪਾਸ਼ਟ ਜੀ ਕੋ ਰਾਤ ਨੂੰ ਵਾਈਫ ਹੋਰ ਦੋਨੇ ਆਏ ਇਹਨਾਂ ਪਾਸ਼ਟ ਜੀ ਨਾਲ ਵਜਨ ਦਿੱਤੇ ਨਾਲੇ ਨਾਲ ਪ੍ਰੇ ਕੀਤੀ ਉਹ ਅੱਜ ਤੱਕ ਬਿਲਕੁਲ ਹੀ ਲਿਆ ਤੇ ਇਸ ਕਰਕੇ ਐਸੀ ਕਿਸੇ ਤਰ੍ਹਾਂ ਨਹੀਂ ਮਾੜਾ ਨਹੀਂ ਕਹਿੰਦੇ ਲੇਕਰ ਹਣ ਜੋ ਆ ਕੇ ਇੱਥੇ ਮਿਲਿਆ ਜੀ ਜੀ ਇੱਥੇ ਜੋ ਕੱਚ ਮਿਲਿਆ ਤੇ ਅਸੀਂ ਭੁੱਲ ਨਹੀਂ ਸਕਦੇ ਲੋਕੀ ਰਿਊਮਰ ਡਾਉਂਦੇ ਨੇ ਕੋ ਰੂਮਰ ਹੱਡ ਦੇ ਕਾਂ ਤੇ ਵੀ ਕਹਿੰਦੇ ਨੇ ਕਿਨੇ ਪੈਸੇ ਲਏ ਤੁਸੀਂ ਮਸੀਹ ਚਾਉਣਾ ਬਿਲਕੁਲ ਬਿਲਕੁਲ ਕਿੰਨੇ ਮਸੇ ਪੈਸੇ ਲਏ ਜੀ ਮਹਿ ਗੱਲ ਸੁਣੋ ਮੇਰੀ ਤੁਹਾਡਾ ਬੰਦਾ ਕੋਈ ਮਸੀਹ ਲੈ ਜਾਂਦਾ ਵਾ ਤੇ ਉਹ ਪੈਸੇ ਦੇ ਕੇ ਤੇ ਤੁਸੀਂ ਉਹਨ ਤੁਹਾਡਾ ਬੰਦਾ ਤੁਹਾਡਾ ਬਾ ਉਹਨ ਦੋ ਜੱਜਾ ਜ਼ਿਆਦਾ ਦੋ ਵਾਪਸ ਲਿਆਓ ਤੁਹਾਨੂੰ ਅੱਜ ਵੀ ਇਹ ਲੋਕ ਬਹੁਤ ਕਮੈਂਟ ਕਰਦੇ ਆ ਸਰਦਾਰ ਆਉਂਦੇ ਆ ਗ੍ਰਾਈ ਕਰਨ ਕਿੰਨੇ ਆਉਂਦੇ ਆ ਲੇਕਿਨ ਜਿਹੜਾ ਸਾਡੀ ਜ਼ਿੰਦਗੀ ਚ ਉਹ ਅਸੀਂ ਕਿਦਾਂ ਭੁੱਲ ਜਾਈਏ ਬਿਲਕੁਲ ਕਿ ਕਿਸੀ ਗੁਰਦਰ ਦੇ 18 ਸਾਲ ਗੁਰਦਾਰੇ ਆ ਫਿਰ ਵੀ ਟਿਲ ਮੁਬਾਰ ਬਿਮਾਰੇ ਨੇ ਪਰ ਇੱਕ ਗੱਲ ਤੁਸੀਂ ਹੁਣੇ ਕਹਿ ਰਹੇ ਕਿ 2000 ਵਾਅਦਾ ਤੇ ਉਹਨਾਂ ਨੂੰ ਵਾਪਸ ਲੈ ਆਓ ਆਓ ਤੇ ਉਹ ਉਹ ਕੋਈ ਗੱਲ ਨਹੀਂ ਉਹਨਾਂ ਨੂੰ ਗੋਦੀ ਇਹ ਇੱਕ ਵਾਰ ਅੰਪੀਰ ਜੀ ਮੈਂ ਤੁਹਾਨੂੰ ਦੱਸਦਾ ਇੱਕ ਵਾਰ ਜਿਹਦਾ ਚਰਚ ਚ ਚੱਲ ਜਾਂਦਾ ਨਾ ਉਹ ਦੁਬਾਰਾ ਵਾਪਸ ਨਹੀਂ ਆਉਂਦਾ ਉਹਨੂੰ ਇੰਨਾ ਅਨੁਗ੍ਰਾਤ ਹੋ ਜਾਂਦਾ ਪ੍ਰਭੂ ਦਾ ਉਹ ਵਾਪਸ ਨਹੀਂ ਆਉਂਦਾ ਹੁਣ ਜਿਹੜੇ ਸਾਡੇ ਰਿਸ਼ਤੇ ਆ ਸਾਡੇ ਨਾਲ ਬੋਲਦੇ ਨਹੀਂ ਜੀ ਕਿ ਸਿੱਖ ਫੈਮਿਲੀ ਜੋ ਹਾਂ ਉਹਨਾਂ ਰਿਸ਼ਤੇਦਾਰ ਸਾਰੇ ਖੋਚ ਆ ਬੀ ਹਾਂ ਯਾਰ ਬੰਦਾ ਤੰਦਰੁਸਤ ਹੋ ਗਿਆ ਸਾਡੇ ਦੇਖਣ ਦੀ ਗੱਲ ਆ ਤੇ ਹੁਣ ਤੇ ਅਸੀਂ ਇੱਥੇ ਗਵਾਈਆਂ ਸੁਣਨੇ ਲੋਕਾਂ ਦੀਆਂ ਸਤਪਾਲ ਜੀ ਪਾਸਟਰ ਜੀ ਕੋਲੋਂ ਗਵਾਈਆਂ ਸੁਣਨੇ ਆ ਜਾਂ ਦਿੱਲੀ ਗਵਾਈਆਂ ਸੁਣਨੇ ਆ ਤੇ ਉਹ ਪ੍ਰਭੂ ਦੀ ਇੰਨੀ ਕਿਰਪਾ ਗੱਲ ਹੀ ਚ ਗੱਲ ਨਹੀਂ ਕੋ ਕਰਨ ਵਾਲੀ ਜੀ ਹਾਂ ਤੇ ਇਸ ਕਰਕੇ ਮੈਂ ਤੇ ਸਾਰਾ ਹੀ ਕਹੂੰਗਾ ਕਿ ਜਿੰਨਾ ਵੀ ਅਨੁਗ੍ਰਹਿ ਪਾਸਟਾ ਸਾਰਿਆਂ ਤੇ ਨੁਗਰੇਬਾ ਲੇਕਿਨ ਸਭ ਤੋਂ ਹਟਾਈ ਤੇ ਜਿਆਦਾ ਹਨ ਨੁਗਰੇਬਾ ਪਾਸਟਾ ਜੀ ਤੇ ਆ ਇੱਕ ਬਹੁਤ ਆ ਸਾਨੂੰ ਹੀ ਹੀਰੋ ਹੈ ਅੱਥੋਂ ਅਗੇ ਤੁਹਾਨੂੰ ਜਿਹੜਾ ਪੂਰੀ ਪੁਰਾਣ ਤੋਂ ਤੇ ਜਿਹੜੀ ਚੰਗਾਈ ਮਿਲੀ ਹੈ ਚੰਗਾਈ ਮਿਲੀ ਆ ਲੇਕਿਨ ਅਸੀਂ ਕਿੱਦਾਂ ਭੁੱਲ ਜਾਈਏ ਜੋ ਕਿ ਗੱਲਾਂ ਕਰਦੇ ਕਰੀ ਜਾਂਦੇ ਲੋਕੀ ਕਹਿੰਦੇ ਕਿ ਇੱਕ ਪੈਸੇ ਦੇ ਕੇ ਖਰੀਦ ਲੈਂਦੇ ਆ ਇੱਜੇ ਕਰੋੜਪਤੀ ਸਾਨੂੰ ਕੌਣ ਖਰੀਦ ਸਕਦਾ ਓਕੇ ਧੰਨਵਾਦ ਜੀ ਤੁਹਾਡਾ ਕੁਲਵੰਤ ਸਿੰਘ ਜੀ ਬਹੁਤ ਬਹੁਤ ਧੰਨਵਾਦ ਆਪਣੀ ਕਾਹਲੀ ਵਿਜ਼ਨਰਟੀ ਸ਼ੇਅਰ ਕਰਨ ਦੇ ਲਈ ਜੈ ਐਮ ਸੀ ਜੀ ਜੈ ਐਮ ਸੀ ਜੀ ਜੀ ਸੋ ਆਪ ਜੀ ਨੇ ਹੁਣੇ ਬ੍ਰਦਰ ਕਲਵੰਤ ਸਿੰਘ ਗਿਲਜੀ ਦੇ ਜੀਵਨ ਦੀ ਕਹਾਣੀ ਨੂੰ ਸੁਣਿਆ ਜੀਵਨ ਦੀ ਗਵਾਹੀ ਨੇ ਸੁਣਿਆ ਹੈ ਔਰ ਮੈਂ ਆਸ਼ ਕਰਦਾ ਹਾਂ ਕਿ ਤੁਸੀਂ ਜ਼ਰੂਰ ਇਸ ਗਵਾਹੀ ਦੇ ਦੁਆਰਾ ਆਪਣੇ ਜੀਵਨ ਦੇ ਵਿੱਚ ਆਸ਼ੀਸ਼ ਔਰ ਬਰਕਤ ਨੂੰ ਪ੍ਰਾਪਤ ਕੀਤਾ ਔਰ ਹਾਂ ਜੇਕਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੈ ਜਾਂ ਤੁਹਾਡਾ ਪ੍ਰਾਰਥਨਾ ਨਵੇਦਨ ਹੈ ਤਾਂ ਤੁਸੀਂ ਸਾਨੂੰ ਇਹਨਾਂ ਦਿੱਤੇ ਹੋਏ ਸਕਰੀਨ ਦੇ ਨੰਬਰਾਂ ਦੇ ਉੱਤੇ ਸਾਨੂੰ WhatsApp ਮੈਸੇਜ ਕਰ ਸਕਦੇ ਹੋ ਪਰ ਕਿਰਪਾ ਕਰਕੇ ਫੋਨ ਨਾ ਕਰੋ ਔਰ ਹਾਂ ਜੇਕਰ ਤੁਹਾਡੇ ਮਨ ਦੇ ਵਿੱਚ ਇਸ ਸੇਵਕਾਈ ਦੇ ਪ੍ਰਤੀ ਬੋਝ ਹੈ ਔਰ ਤੁਸੀਂ ਆਪਣੇ ਦਾਨ ਦੇ ਸੰਬੰਧ ਇਹ ਸੇਵਕਾਈ ਦੇ ਲਈ ਭੇਜਣਾ ਚਾਹੁੰਦੇ ਹੋ ਤਾਂ ਤੁਸੀਂ ਇਹਨਾਂ ਨੰਬਰਾਂ ਦੇ ਉੱਤੇ ਹੀ ਫੋਨਪੇ Google Pay ਦੇ ਦੁਆਰਾ ਭੇਜ ਸਕਦੇ ਹੋ ਖੁਦਾ ਤੁਹਾਨੂੰ ਹੋਰ ਬLES ਕਰੇ ਜੈਮਸ